ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ ਬੁਲੰਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Vichaar ਕਰਾਂਗੇ Gurbaani ਅਨੁਸਾਰ ਸੰਤ ਕਿਹਨੂੰ ਕਹਿੰਦੇ ਹਨ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹਦਾ ਅਰਥ ਹੈ ਜਿਹਨੂੰ ਸਾਹ ਲੈਣ ਜਿੰਨਾ ਤੇ ਸਾਹ ਛੱਡਣ ਜਿੰਨਾ ਸਮਾਂ ਵੀ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵਿਸਰਦਾ ਨਹੀਂ ਨਾ, ਉਹੀ ਸੰਤ ਹੁੰਦਾ ਹੈ ਜਿਹੜਾ ਆਪ ਵੀ ਜਪਦਾ ਹੈ ਤੇ ਦੂਸਰਿਆਂ ਨੂੰ ਵੀ ਨਾਮ ਜਪਾਉਂਦਾ ਹੈ। ਪਰ ਅਸੀਂ ਤਾਂ ਇੱਕ ਪਹਿਰਾਵੇ ਨੂੰ ਹੀ, ਇੱਕ ਭੇਖ ਨੂੰ ਹੀ ਸੰਤ ਬਣਾ ਲਿਆ ਹੈ। ਜਿਹਦੇ ਕੋਲ ਜਿੰਨੇ ਜ਼ਿਆਦਾ ਚੇਲੇ ਨੇ ਤੇ ਜਿੰਨੀ ਵੱਡੀ ਗੱਡੀ ਹੈ, ਉਹ ਓਨਾ ਹੀ ਵੱਡਾ ਸੰਤ ਹੈ, ਓਨਾ ਹੀ ਵੱਡਾ ਸਾਧ ਹੈ ਤੇ ਅਸੀਂ ਉਹਦੇ ਹੀ ਮਗਰ ਤੁਰੀ ਫਿਰਦੇ ਹਾਂ। ਇੱਕ ਵਾਰ ਚਾਈਨਾ ਦੇ ਰਾਜੇ ਨੇ ਨਾ ਇੱਕ ਚਾਈਨਾ ਦੇ ਹੀ ਬੜੇ ਵੱਡੇ ਸੰਤ ਨੂੰ ਪੁੱਛ ਲਿਆ ਸੀ ਵੀ ਸੰਤ ਜੀ ਦੱਸੋ ਸਾਨੂੰ ਵੀ ਸੰਤ ਦੀ ਕੀ ਪਹਿਚਾਣ ਹੈ, ਸਾਨੂੰ ਕਿੱਦਾਂ ਪਤਾ ਲੱਗੇਗਾ ਵੀ ਇਹ ਸੰਤ ਹੈ ਜਾਂ ਇਹ ਸੰਤ ਨਹੀਂ ਹੈ। ਤੇ ਉਹ ਸੰਤ ਨੇ ਕਿਹਾ ਸੀਗਾ ਬਈ ਜਿਸ ਬੰਦੇ ਦੇ ਨਾਲ ਵੇਲੇ ਦੀ ਹਕੂਮਤ ਤੇ ਵੇਲੇ ਦਾ ਸਮਾਜ ਉਹਦੇ ਵਿਚਾਰਾਂ ਦੇ ਨਾਲ ਸਹਿਮਤ ਨਾ ਹੋਵੇ ਤੇ ਉਲਟਾ ਸਹਿਮਤ ਹੀ ਨਾ ਹੋਵੇ ਬਲਕਿ ਉਹਦੇ ਤੇ ਤਸ਼ੱਦਦ ਵੀ ਕਰੇ, ਤੇ ਸਮਝ ਲਓ ਉਹੀ ਬੰਦਾ ਸੰਤ ਹੈ। ਤੇ ਈਸਾ ਮਸੀਹ ਨੇ ਤੇ ਇੱਥੇ ਤੱਕ ਕਹਿ ਦਿੱਤਾ ਸੀਗਾ ਬਈ ਜਿਸ ਬੰਦੇ ਦਾ ਵਿਰੋਧ ਉਹਦੇ ਘਰ ਦੇ ਹੀ ਕਰਦੇ ਹੋਣ ਨਾ, ਘਰ ਦੇ ਵੀ ਸਹਿਮਤ ਨਾ ਹੋਣ ਤੇ ਸਮਾਜ ਵੀ ਸਹਿਮਤ ਨਾ ਹੋਵੇ, ਤੇ ਸਮਝ ਲਓ ਉਹੀ ਸੰਤ ਹੁੰਦਾ ਹੈ। ਹੁਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਨਾਲ ਹੀ ਦੇਖ ਲਓ ਕਿ ਵੇਲੇ ਦੀ ਹਕੂਮਤ, ਵੇਲੇ ਦਾ ਸਮਾਜ ਉਹਨਾਂ ਨਾਲ ਸਹਿਮਤ ਸੀਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੂਤਨਾ ਵੀ ਕਿਹਾ ਗਿਆ, ਬੇਤਾਲਾ ਵੀ ਕਿਹਾ ਗਿਆ, ਗੁਰੂ ਮਹਾਰਾਜ ਨੂੰ ਜੇਲ੍ਹ 'ਚ ਵੀ ਰਹਿਣਾ ਪਿਆ। ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਲ ਉਹਨਾਂ ਦਾ ਵੱਡਾ ਭਰਾ ਪ੍ਰਿਥੀ ਚੰਦ ਹੀ ਕੀ ਸਹਿਮਤ ਸੀਗਾ ਤੇ ਵੇਲੇ ਦੀ ਹਕੂਮਤ ਸਹਿਮਤ ਸੀਗੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ ਗਿਆ। ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੇ ਨਾਲ ਕੀ ਵੇਲੇ ਦੀ ਹਕੂਮਤ ਸਹਿਮਤ ਸੀਗੀ? ਉਹਨਾਂ ਨੂੰ ਵੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਗਿਆ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹਨਾਂ ਨਾਲ ਕੀ ਵੇਲੇ ਦੀ ਹਕੂਮਤ ਸਹਿਮਤ ਸੀਗੀ? ਦਿੱਲੀ ਦੇ ਵਿੱਚ ਚਾਂਦਨੀ ਚੌਂਕ ਦੇ ਵਿੱਚ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਦਸਵੇਂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਨਾਲ ਕੀ ਵੇਲੇ ਦੀ ਹਕੂਮਤ ਸਹਿਮਤ ਸੀਗੀ? 22 ਧਾੜ ਦੇ ਰਾਜੇ ਸਹਿਮਤ ਸੀਗੇ। ਇੱਕ ਪਹਾੜੀ ਰਾਜੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇਹ ਕਹਿ ਦਿੱਤਾ ਸੀਗਾ ਬਈ ਮਹਾਰਾਜ ਤੁਸੀਂ ਤੇ ਸੰਤ ਹੈਗੇ ਹੋ, ਤੁਹਾਡੇ ਹੱਥ ਦੇ ਵਿੱਚ ਨਾ ਮਾਲਾ ਚੰਗੀ ਲੱਗਦੀ ਆ, ਤੁਹਾਡੇ ਹੱਥ ਦੇ ਵਿੱਚ ਤਲਵਾਰ ਤੇ ਬੰਦੂਕ ਚੰਗੀ ਨਹੀਂ ਲੱਗਦੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨੂੰ ਜਵਾਬ ਦਿੱਤਾ ਸੀਗਾ ਜੇ ਕੋਈ ਜ਼ਾਲਮ ਮਜ਼ਲੂਮ ਕਿਸੇ ਦੇ ਉੱਤੇ ਅੱਤਿਆਚਾਰ ਕਰਦਾ ਪਿਆ ਤੇ ਮੈਂ ਉਹਦੇ ਅੱਗੇ ਹੱਥ ਜੋੜ ਕੇ ਉਹਨੂੰ ਰੋਕਾਂ ਤੇ ਉਹ ਫਿਰ ਵੀ ਨਾ ਰੁਕੇ, ਤੇ ਫਿਰ ਤੇ ਮੇਰਾ ਤਲਵਾਰ ਨੂੰ ਚੱਕਣਾ ਬਣਦਾ ਹੈ ਨਾ। ਜੋ ਕਿ ਗੁਰੂ ਮਹਾਰਾਜ ਜ਼ਫਰਨਾਮੇ ਦੇ ਵਿੱਚ ਵੀ ਲਿਖਦੇ ਹਨ, "ਚੂੰ ਕਾਰ ਅਜ਼ ਹਮਾ ਹਿਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਸ਼ਮਸ਼ੀਰ ਦਸਤ।" ਵੀ ਫਿਰ ਮੇਰਾ ਤਲਵਾਰ ਦੇ ਮੁੱਠੇ ਤੇ ਹੱਥ ਪਾਣਾ ਨਾ ਹਲਾਲ ਹੈ, ਜਾਇਜ਼ ਹੈ, ਫਿਰ ਤਲਵਾਰ ਫੜਨੀ ਮੇਰੀ ਜਾਇਜ਼ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਤ ਵੀ ਸਨ ਤੇ ਸਿਪਾਹੀ ਵੀ ਸਨ। ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਲਵਾਰ ਨਾ ਚੱਕਦੇ ਨਾ, ਤੇ ਹਿੰਦੁਸਤਾਨ ਦਾ ਅੱਜ ਨਕਸ਼ਾ ਹੀ ਕੁਛ ਹੋਰ ਹੋਣਾ ਸੀਗਾ। ਜਿੱਦਾਂ ਰੂਸ ਦੇ ਕਈ ਦੇਸ਼ਾਂ ਦਾ, ਇੰਡੋਨੇਸ਼ੀਆ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ, ਇਹ ਸਾਰੇ ਦੇਸ਼ ਹਿੰਦੂ ਦੇਸ਼ ਸੀਗੇ, ਹਿੰਦੂ ਮੁਲਕ ਸੀਗੇ। ਤੇ ਅੱਜ ਉਹਨਾਂ ਦੇ ਵਿੱਚ ਹਿੰਦੂ ਧਰਮ ਦੇਖਣ ਨੂੰ ਨਹੀਂ ਮਿਲਦਾ। ਤੇ ਇੱਥੇ ਵੀ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਲਵਾਰ ਨਾ ਚੱਕਦੇ, ਹਿੰਦੁਸਤਾਨ ਦੇ ਵਿੱਚ ਵੀ ਅੱਜ ਨਾ ਗਿਰਜਾ ਘਰ ਹੋਣੇ ਸੀ ਤੇ ਨਾ ਮੰਦਰ ਹੋਣੇ ਸੀਗੇ। ਜਿੱਦਾਂ ਸ਼ਾਇਰ ਕਹਿੰਦਾ ਹੈ, "ਨਾ ਬਾਤ ਕਹੂੰ ਅਬ ਕੀ, ਨਾ ਬਾਤ ਕਹੂੰ ਤਬ ਕੀ, ਬਾਤ ਕਹੂੰ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ।" ਤੇ ਆਪਾਂ ਤੇ ਅੱਜ ਕੱਲ੍ਹ ਸੰਤਾਂ ਦੇ ਮਗਰ ਤੁਰੀ ਫਿਰਦੇ ਹਾਂ, ਸਾਨੂੰ ਤੇ ਸੰਤਾਂ ਦੀ ਹੀ ਪਛਾਣ ਨਹੀਂ ਹੈਗੀ। ਕਿਸੇ ਸੰਤ ਨੇ ਆਪਣੇ ਨਾਂ ਦੇ ਮਗਰ, ਤੁਸੀਂ ਦੇਖਿਆ ਹੋਣਾ, ਉਹਦੇ ਗੱਡੀ ਦੇ ਮਗਰ ਲਿਖਿਆ ਹੁੰਦਾ ਹੈ, ਡੇਰਿਆਂ ਦੇ ਉੱਤੇ ਲਿਖਿਆ ਹੁੰਦਾ ਹੈ, ਸ਼੍ਰੀ ਸ਼੍ਰੀ 108 ਫਲਾਣਾ ਜੀ ਮਹਾਰਾਜ, ਸ਼੍ਰੀ ਸ਼੍ਰੀ 1008 ਫਲਾਣਾ ਜੀ ਮਹਾਰਾਜ। ਇਹ ਚਲੋ ਹਿੰਦੂ ਧਰਮ ਦੇ ਵਿੱਚ ਤੇ ਬਣਦਾ। ਹਿੰਦੂ ਧਰਮ ਦੇ ਵਿੱਚ ਜਿਹੜੇ ਮੁੱਖ ਗ੍ਰੰਥ ਹਨ, ਉਹਨਾਂ ਦੇ ਵਿੱਚ ਹੁੰਦੇ ਹਨ ਚਾਰ ਵੇਦ, ਛੇ ਸ਼ਾਸਤਰ, 18 ਪੁਰਾਣ, 27 ਸਮ੍ਰਿਤੀਆਂ, 52 ਉਪਨਿਸ਼ਦ ਤੇ ਇੱਕ ਗਾਇਤਰੀ ਮੰਤਰ। ਇਹ ਸਾਰਿਆਂ ਨੂੰ ਜਦੋਂ ਤੁਸੀਂ ਜੋੜੋ ਤੇ 108 ਬਣਦਾ ਹੈ, ਜਿਹਦਾ ਮਤਲਬ ਹੈ ਵੀ ਜਿਹਨੇ ਇਹ ਸਾਰਿਆਂ ਦਾ ਚੰਗੀ ਤਰ੍ਹਾਂ ਅਧਿਐਨ ਕਰ ਲਿਆ ਹੈ, ਪੜ੍ਹ ਲਿਆ ਹੈ, ਉਹਦਾ ਗਿਆਨ ਹੋ ਗਿਆ ਹੈ, ਤੇ ਉਹ 108 ਆਪਣੇ ਨਾਂ ਦੇ ਮਗਰ ਲਗਾ ਲੈਂਦਾ ਹੈ। ਹਿੰਦੂ ਧਰਮ ਦੇ ਵਿੱਚ ਤੇ ਗ੍ਰੰਥਾਂ ਦੇ ਅਨੁਸਾਰ ਜਿਹਦਾ ਇਹਨੂੰ ਇਹਨਾਂ ਦਾ ਪੂਰਾ ਗਿਆਨ ਹੋ ਗਿਆ ਤੇ ਉਹਨੇ ਆਪਣੇ ਨਾਂ ਦੇ ਮਗਰ 108 ਲਾ ਲਿਆ, ਉਹ ਤੇ ਚਲੋ ਬਣਦਾ ਹੈ। Sikh ਧਰਮ ਦੇ ਵਿੱਚ 108 ਜਾਂ 1008 ਦਾ ਤੇ ਕੋਈ ਮਤਲਬ ਨਹੀਂ ਨਾ ਬਣਦਾ। ਇਹ ਤੇ ਬਈ ਬ੍ਰਹਮ ਗਿਆਨੀ ਹੈ ਤੇ ਇਹ ਪੂਰਨ ਬ੍ਰਹਮ ਗਿਆਨੀ ਹੈ, ਆਪਣੇ ਆਪ ਨੂੰ ਹੀ ਆਪਣੇ ਡਿਗਰੀਆਂ ਦਿੱਤੀਆਂ ਹੋਈਆਂ ਇਹਨਾਂ ਨੇ ਵੀ ਮੈਂ 108 ਤੇ ਮੈਂ 1008, ਤੇ ਉਹ ਜਿੱਦਾਂ ਸਾਨੂੰ ਕਹਿੰਦੇ ਨੇ ਤੇ ਅਸੀਂ ਉੱਦਾਂ ਹੀ ਉਹਨਾਂ ਦੇ ਮਗਰ ਤੁਰੀ ਫਿਰਦੇ ਹਾਂ ਤੇ ਉਹਨਾਂ ਦੀਆਂ ਗੱਲਾਂ ਵੀ ਮੰਨਦੇ ਹਾਂ। ਜੇ ਕਿਸੇ ਉਹ 108 ਮਹਾਤਮਾ ਨੇ ਕਹਿ ਦਿੱਤਾ ਸਾਨੂੰ ਵੀ ਇੰਨੀਆਂ ਮੱਸਿਆ ਸਾਡੇ ਡੇਰੇ ਤੇ ਆ ਕੇ, ਇੱਥੇ ਆ ਕੇ ਇਸ਼ਨਾਨ ਕਰਨਾ ਹੈ, ਇੰਨੀਆਂ ਪੂਰਨਮਾਸ਼ੀਆਂ ਇੱਥੇ ਸਾਡੇ ਡੇਰੇ ਤੇ ਆ ਕੇ ਹਾਜ਼ਰੀਆਂ ਭਰਨੀਆਂ ਨੇ ਤੇ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ, ਅਸੀਂ ਉੱਦਾਂ ਹੀ ਕਰਦੇ ਹਾਂ। ਤੇ ਗੁਰੂ ਮਹਾਰਾਜ ਨੇ ਕਿਹਾ ਸੀਗਾ ਬਈ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਹੀ ਨਤਮਸਤਕ ਹੋਣਾ ਹੈ Sikh ਨੇ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀਗਾ, "ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।" ਗੁਰੂ ਮਹਾਰਾਜ ਨੇ ਹੁਕਮ ਕੀਤਾ ਸੀਗਾ ਬਈ ਹਰ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਗੁਰੂ ਮੰਨਣਾ ਹੈ ਤੇ ਉਹਦੇ ਅੱਗੇ ਹੀ ਨਤਮਸਤਕ ਹੋਣਾ ਹੈ, ਨਾ ਕਿ ਇਹਨਾਂ ਸਾਧਾਂ ਸੂਧਾਂ ਦੇ, ਸੰਤਾਂ ਦੇ ਅੱਗੇ ਮੱਥੇ ਟੇਕਣੇ ਹਨ। ਸੋ ਸਾਨੂੰ ਇੱਕ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਨਤਮਸਤਕ ਹੋਣਾ ਚਾਹੀਦਾ ਹੈ। ਇੰਨੀਆਂ ਕੁ ਬੇਨਤੀਆਂ ਆਪ ਸੰਗਤਾਂ ਦੇ ਚਰਨਾਂ 'ਚ ਕਰਨੀਆਂ ਸਨ। ਜੇ ਕੋਈ ਗਲਤੀ ਹੋ ਗਈ ਹੋਵੇ ਤੇ ਦਾਸ ਖਿਮਾ ਦਾ ਜਾਚਕ ਹੈ। ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।